ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਪੰਜਾਬ ਬਚਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ। ਮੇਰੇ ਨਾਲ ਨੇ ਕੰਗ ਸਾਹਿਬ। ਕੰਗ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੰਗ ਸਾਹਿਬ, ਸਿੱਧੀਆਂ ਦੋ ਗੱਲਾਂ। ਕੱਲ ਨੂੰ ਦਸ ਤਰੀਕ ਹੈ, ਪਿੰਡਾਂ 'ਚ ਲੋਕਾਂ ਨੇ ਵੀ ਆਉਣਾ ਆਪਾਂ ਕੇ ਸਟੂਡੈਂਟ ਦਾ ਸਮਰਥਨ ਕਰਨ। ਕਿ ਪੰਜਾਬ ਸਰਕਾਰ ਜਿਹੜੀ ਹੈਗਾ ਮੋਹਾਲੀ ਤੇ ਚੰਡੀਗੜ੍ਹ ਦੇ ਜਿਹੜਾ ਆਪਾਂ ਕਹੀਏ ਬਾਰਡਰ ਦੇ ਉੱਪਰ ਪੰਜਾਬ ਪੁਲਿਸ ਲੋਕਾਂ ਨੂੰ ਰੋਕੂਗੀ ਜਾਂ ਨਹੀਂ ਰੋਕੂਗੀ?
ਦੇਖੋ, ਮੈਂ ਤੁਹਾਡੇ ਰਾਹੀਂ ਪਹਿਲਾਂ ਤੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਬੜਾ ਅਹਿਮ ਵਿਸ਼ਾ ਆ ਪੰਜਾਬ ਯੂਨੀਵਰਸਿਟੀ, ਜਿਹੜੀ ਸਾਡੀ ਇਤਿਹਾਸਿਕ ਸੰਸਥਾ ਆ, ਜਿਹਦੇ ਨਾਲ ਸਾਡਾ ਇਮੋਸ਼ਨਲ ਰਿਸ਼ਤਾ ਹੈ, ਜਿਹਦੇ ਨਾਲ ਸਾਡਾ ਸੰਵਿਧਾਨਿਕ ਰਿਸ਼ਤਾ ਹੈ, ਉਹਨੂੰ ਖਤਮ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਦੇ ਖਿਲਾਫ ਇੱਕ ਵੱਡਾ ਮੋਰਚਾ ਪੰਜਾਬ ਯੂਨੀਵਰਸਿਟੀ 'ਚ ਲੱਗਿਆ। ਸੈਨੇਟ ਔਰ ਸਿੰਡੀਕੇਟ ਦੇ ਇਲੈਕਸ਼ਨਾਂ ਦੀ ਬਹਾਲੀ ਨੂੰ ਲੈ ਕੇ ਮੋਰਚਾ ਲੱਗਿਆ। ਇਹਦੀ ਸਪੋਰਟ ਲਈ ਆਪਾਂ ਸਾਰਿਆਂ ਨੇ ਪਹੁੰਚਣਾ ਹੈ ਔਰ ਦਸ ਨਵੰਬਰ ਨੂੰ ਜਿੰਨੇ ਵੀ ਪੰਜਾਬ ਯੂਨੀਵਰਸਿਟੀ ਦਾ ਦਰਦ ਰੱਖਣ ਵਾਲੇ ਲੋਕ ਹੈ, ਇੱਕ ਤੇ ਪੀਸਫੁਲੀ ਸ਼ਾਂਤਮਈ ਤਰੀਕੇ ਨਾਲ ਇਸ ਅੰਦੋਲਨ ਦਾ ਹਿੱਸਾ ਬਣੀਏ। ਔਰ ਡੈਫੀਨੇਟਲੀ ਤੁਹਾਡੀ ਗੱਲ ਤੋਂ ਮੈਂ ਬੜਾ ਸਪਸ਼ਟ ਕਰਦਾ ਕਿ ਪੰਜਾਬ ਪੁਲਿਸ ਸ਼ਾਂਤਮਈ ਅੰਦੋਲਨ ਕਰਨ ਵਾਲੇ ਕਿਸੇ ਬੰਦੇ ਨੂੰ ਨਹੀਂ ਰੋਕਦੀ।
ਦੂਸਰੀ ਗੱਲ ਹੈ ਕਿ ਜਿਸ ਤਰ੍ਹਾਂ ਚੰਡੀਗੜ੍ਹ ਦੇ ਨੇੜੇ ਤੇੜੇ ਦੇ ਜਿੰਨੇ ਦੁਕਾਨਦਾਰ ਸੀ, ਉਹਨਾਂ ਨੇ ਹੁਣ ਟੈਂਟ ਵੀ ਨਹੀਂ ਦਿੱਤਾ। ਪ੍ਰਧਾਨ ਸਾਹਿਬ ਤੇ ਜਿਹੜੇ ਮੁੰਡੇ ਆਰਗੇਨਾਈਜ਼ ਕਰਦੇ ਉਹ ਵੀ ਕਹਿੰਦੇ ਆ ਹਨਾ। ਦੂਸਰਾ ਬੈਰੀਕੇਡਿੰਗ ਕਰ ਦਿੱਤੀ ਕਿ ਉਹਨਾਂ ਨੂੰ ਖਦਸ਼ਾ ਕਿ ਕੱਲ ਨੂੰ ਸਿਰਫ ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟ ਹੀ ਪ੍ਰੋਟੈਸਟ ਕਰ ਸਕਣਗੇ, ਬਾਕੀ ਸ਼ਾਇਦ ਜਿਹੜੇ ਬਾਹਰ ਹੀ ਥਾਂ ਥਾਂ ਹੀ ਰੋਕੇ ਜਾ ਸਕਦੇ।
ਉਹ ਮੈਨੂੰ ਲੱਗਦਾ ਯੂਟੀ ਪ੍ਰਸ਼ਾਸਨ ਵੱਲੋਂ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਲੇਕਿਨ ਇਹਨਾਂ ਦੇ ਟੈਂਟ ਨਾ ਦੇਣ ਨਾਲ ਟੈਂਟ ਥੋੜੀ ਰੁਕ ਜਾਣੇ ਆ। ਟੈਂਟ ਬਥੇਰੇ ਪੰਜਾਬ 'ਚੋਂ ਬਥੇਰੇ ਲੋਕ ਜਿਹੜੀ ਹੈ ਇਸ ਕਾਰਜ ਦਾ ਹਿੱਸਾ ਆ। ਔਰ ਲੇਕਿਨ ਇਹ ਜਿਹੜਾ ਵਰਤਾਰਾ ਹੈ, ਇਹ ਬਹੁਤ ਤਾਨਾਸ਼ਾਹੀ ਵਾਲਾ ਵੀ ਹੈ ਔਰ ਖਤਰਨਾਕ ਹੈ।
ਪੰਜਾਬ ਸਰਕਾਰ ਕਿਸ ਤਰ੍ਹਾਂ ਪਾਰਟਿਸਿਪੇਟ ਕਰੂਗੀ ਜੀ ਇੱਥੇ?
ਪੰਜਾਬ ਦੇ ਸਾਰੇ ਕੈਡਰ ਨੂੰ ਅਸੀਂ ਆਲਰੇਡੀ ਮੋਬਿਲਾਈਜ਼ ਕਰ ਰਹੇ ਹਾਂ ਔਰ ਇੱਥੇ ਵੀ ਸਾਡੇ ਐਮਐਲਏ, ਐਮਪੀ ਸਾਰੇ ਅਸੀਂ ਵਾਰ-ਵਾਰ ਆ ਹੀ ਰਹੇ ਹਾਂ। ਔਰ ਸਾਡਾ ਪੂਰਾ ਇਸ ਮੁੱਦੇ ਨੂੰ ਲੈ ਕੇ ਗਵਰਨਰ ਸਾਹਿਬ ਨੂੰ ਵੀ ਅਸੀਂ ਮਿਲੇ ਸੀ, ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਕੇਂਦਰ ਸਰਕਾਰ ਨੂੰ ਵਾਰ-ਵਾਰ ਕਹਿ ਚੁੱਕੇ ਆ। ਔਰ ਕੱਲ ਵਾਲੇ ਜਿਹੜੀ ਕਾਲ ਹੈ, ਜਿਹੜੀ ਦਸ ਨਵੰਬਰ ਵਾਲੀ, ਉਹ 'ਚ ਪੂਰਾ ਕੈਡਰ ਪਾਰਟੀ ਦਾ ਸ਼ਾਮਿਲ ਹੋਊ।
ਕੰਗ ਸਾਹਿਬ, ਤੁਸੀਂ ਪਹਿਲੇ ਦਿਨ ਤੋਂ ਇਸ ਧਰਨੇ ਦੇ ਵਿੱਚ ਲਗਾਤਾਰ ਆਏ ਹੋ, ਚਾਹੇ ਉਦੋਂ ਚਾਰ ਜਾਣੇ ਸੀ, ਚਾਹੇ ਅੱਜ ਚਾਰ ਸੌ ਹੈ। ਕੀ ਤੁਸੀਂ ਪਰਸਨਲ ਤੌਰ ਤੇ ਇਸ ਧਰਨੇ ਨੂੰ ਉਭਾਰ ਰਹੇ ਸੀ ਜਾਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈਗਾ ਉਭਾਰ ਰਹੇ ਸੀਗੇ ਕਿ ਬੀਜੇਪੀ ਦੇ ਖਿਲਾਫ ਲੜਿਆ ਜਾ ਸਕੇ?
ਨਹੀਂ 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 ਦੇਖੋ, ਉਭਾਰਨ ਦੀ ਗੱਲ ਨਹੀਂ ਗੀ, ਇਹ ਸਾਡਾ ਫਰਜ਼ ਹੈ।
ਜੀ
ਔਰ ਪਾਰਟੀ ਵੱਲੋਂ ਵੀ ਮੇਰੀ ਡਿਊਟੀ ਲਾਈ ਗਈ, ਕਿਉਂਕਿ ਪਾਰਟੀ ਵੀ ਦੇਖ ਲੈਂਦੀ ਨੇ ਜਿਹੜੀ ਬੰਦੇ ਦੀਆਂ ਉੱਥੇ ਭਾਵਨਾ, ਜਿਹਨੂੰ ਉੱਥੋਂ ਦਾ ਅਨੁਭਵ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਅਫੇਅਰਸ 'ਚ ਮੈਂ ਗਾਹੇ ਬਗਾਹੇ ਸ਼ਾਮਿਲ ਰਿਹਾ, ਚਾਹੇ ਸੈਨੇਟ ਦੀ ਇਲੈਕਸ਼ਨ ਦੀ ਮੰਗ ਕਰਨ ਦੀ ਪਾਰਲੀਮੈਂਟ ਦੇ ਅੰਦਰ ਗੱਲ ਹੋਵੇ ਚਾਹੇ ਬਾਹਰ ਗੱਲ ਹੋਵੇ, ਉਹ ਅਲਟੀਮੇਟਲੀ ਪਾਰਟੀ ਦੇ ਰਿਪਰੈਜ਼ੈਂਟੇਟਿਵ ਹੈ ਅਸੀਂ ਔਰ ਸਾਡਾ ਇਹਦੇ ਨਾਲ ਇਮੋਸ਼ਨਲ ਰਿਸ਼ਤਾ ਵੀ ਹੈ, ਸਾਡਾ ਫਰਜ਼ ਵੀ।
ਜੀ ਜੀ। ਸੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਹਿਬ।